ਸੱਚਾ ਸਾਹੁ ਸੱਚੇ ਵਣਜਾਰੇ,
ਉਹ ਸੱਚਾ ਸ਼ਾਹੂਕਾਰ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਹੈ। ਸੱਚੇ ਬਣਜਾਰੇ ਸਤਿਗੁਰਾਂ ਦੇ ਗੁਰਸਿੱਖ ਸੰਤ ਭਗਤ ਹਨ।
ਉਥੈ ਕੂੜੇ ਨਾ ਟਿਕਨ,
ਉੱਥੇ ਭਾਈ ਗੁਰੂ ਦੀ ਦਰਗਾਹ 'ਚ ਸੱਚਖੰਡ 'ਚ ਗੁਰੂ ਦੀ ਸੰਗਤ ਵਿੱਚ ਝੂਠ ਬੋਲਣ ਵਾਲੇ ਨਹੀਂ ਟਿਕ ਸਕਦੇ, ਇਸ ਨਹੀਂ ਹੋ ਸਕਦੇ, ਕੂੜੇ ਪਦਾਰਥਾਂ 'ਚ ਲੱਗੇ ਹੋਏ ਵੀ ਇਸ ਨਹੀਂ ਹੋ ਸਕਦੇ ਸਰੂਪ ਵਿੱਚ।
ਉਹਨਾਂ ਸੱਚ ਨਾ ਭਾਵਈ,
ਉਹਨਾਂ ਨੂੰ ਭਾਈ ਸੱਚਾ ਉਪਦੇਸ਼ ਗੁਰਾਂ ਦਾ ਚੰਗਾ ਹੀ ਨਹੀਂ ਲੱਗਦਾ, ਮੰਨਦੇ ਹੀ ਨਹੀਂ ਹਨ।
ਦੁਖ ਹੀ ਮਾਹਿ ਪਚੰਨ।
ਉਹ ਤਾਂ ਜਿਸ ਪ੍ਰਕਾਰ ਮੈਲੇ ਦਾ ਕੀੜਾ ਮੈਲੇ 'ਚ ਹੀ ਟਿਕਦਾ ਹੈ, ਇਸੇ ਪ੍ਰਕਾਰ ਮੱਖੀ ਦਾ ਜਿਵੇਂ ਸੁਭਾਅ ਹੈ, ਮਾਖੀ ਚੰਦਨ ਪਰ ਹਰੇ ਜੈ ਬਗੰਧ ਤਹਿ ਜਾਏ। ਜਿੱਥੇ ਦੁਰਗੰਧੀ ਹੁੰਦੀ ਉੱਥੇ ਮੱਖੀ ਜਾਂਦੀ ਹੈ, ਇਹ ਉਹਨਾਂ ਨੂੰ ਸੱਚ ਨਹੀਂ ਭਾਉਂਦਾ ਹੈ,
ਉਹਨਾਂ ਸੱਚ ਨਾ ਭਾਵਈ,
ਚੰਗਾ ਨਹੀਂ ਲੱਗਦਾ ਸੱਚਾ ਉਪਦੇਸ਼ ਗੁਰਾਂ ਦਾ, ਸੱਚ ਸਰੂਪ ਦਾ।
ਦੁਖ ਹੀ ਮਾਹਿ ਪਚੰਨ।
ਉਹ ਆਪ ਦੁਖੀ ਹਨ, ਹੋਰਨਾਂ ਨੂੰ ਦੁੱਖ ਪਹੁੰਚਾਉਂਦੇ ਹੈ,
ਨਾ ਭਾਵਈ,
ਉਹਨਾਂ ਨੂੰ ਸੱਚਾ ਨਾਮ ਚੰਗਾ ਨਹੀਂ ਲੱਗਦਾ ਹੈ।
ਦੁਖ ਹੀ ਮਾਹਿ ਪਚੰਨ।
ਆਪ ਹੀ ਵਿਸ਼ਿਆਂ ਦੇ ਦੁੱਖ ਵਿੱਚ ਸੜਦੇ ਰਹਿੰਦੇ, ਹੋਰਨਾਂ ਨੂੰ ਸਾੜਦੇ ਰਹਿੰਦੇ ਦੁੱਖ ਦੇ ਦੇ ਕੇ।
ਹਉਮੈ ਮੈਲਾ ਜਗ ਫਿਰੈ,
ਹੰਗਤਾ ਕਰਕੇ ਤੇ ਪਾਪਾਂ ਦੀ ਮੈਲ ਕਰਕੇ ਹਉਮੈ ਮੈਲਾ ਜਗ ਤੁਰਿਆ ਫਿਰਦਾ ਹੈ ਜੀਵ।
ਮਰ ਜੰਮੈ ਵਾਰੋ ਵਾਰ।
ਇਸ ਕਰਕੇ ਮਰਦਾ ਜਿਉਂਦਾ ਰਹਿੰਦਾ, ਵਾਰ ਵਾਰ ਇਹ ਸਜ਼ਾ ਤਾਂ ਇਹਨੂੰ ਮਿਲੀ ਹੋਈ ਹੈ।
ਪਇ ਕਿਰਤ ਕਮਾਵਣਾ,
ਇਹਨੂੰ ਜਿਹੜੇ ਜਿਹੜੇ ਕਿਰਤ ਮੱਥੇ ਤੇ ਪਏ ਹੈ, ਉਹ ਕਮਾਈ ਕਰੀ ਅਨੁਸਾਰ ਹੀ ਮੱਥੇ ਤੇ ਕਿਰਤ ਪਏ ਹਨ, ਉਹੋ ਜਿਹੇ ਕੰਮ ਆਉਣੇ ਇਹਨਾਂ ਦੇ, ਕਮਾਈ ਦੇ ਅਨੁਸਾਰ ਕਮਾਉਣਾ ਕਰਦੇ ਆ।
ਕੋਇ ਨ ਮੇਟਣ ਹਾਰ।
ਇਹਨੂੰ ਸਤਿਗੁਰੂ ਦੀ ਸ਼ਰਨ ਪੈਣ ਤਾਂ ਮਿਟ ਜਾਂਦਾ। ਸਤਿਗੁਰਾਂ ਤੋਂ ਬਿਨਾਂ ਕੋਈ ਮਿਟਾਉਣ ਵਾਲਾ ਨਹੀਂ ਹੈ ਇਹਦੇ ਕੀਤੇ ਹੋਏ ਕਰਤੱਵਾਂ ਨੂੰ। ਸਤਿਗੁਰੂ ਚਾਹਣ ਤਾਂ ਸੁਪਨੇ 'ਚ ਹੀ ਭੁਗਤਾ ਦਿੰਦੇ ਹਨ।
ਸੰਤਾਂ ਸੰਗਤ ਮਿਲ ਰਹੈ,
ਜੇ ਸੰਤਾਂ ਭਗਤਾਂ ਦੀ ਸਵਾਸ ਗਰਾਹ ਜਪਣ ਵਾਲੇ ਪੁਰਖਾਂ ਦੀ ਸੰਗਤ ਮਿਲਿਆ ਰਹੇ
ਤਾਂ ਸੱਚ ਲੱਗੈ ਪਿਆਰ।
ਤਾਂ ਭਾਈ ਸੰਗਤ ਦੀ ਲਾਗ ਕਰਕੇ ਸੱਚ ਦਾ ਪਿਆਰ ਇਸ ਨੂੰ ਵੀ ਲੱਗ ਜਾਂਦਾ ਹੈ।
ਸੱਚ ਸਾਲਾਹੀ ਸੱਚ ਮਨ,
ਫਿਰ ਭਾਈ ਸੱਚੇ ਦੀ ਸਿਫਤ ਕਰਦੇ ਆ ਸੰਤ, ਸੱਚੇ ਦਾ ਮੰਨਣ ਕਰਦੇ ਆ ਸੰਤ, ਬਾਣੀ ਕਰਕੇ ਸਿਫਤ ਕਰਦੇ ਆ, ਮਨ ਕਰਕੇ ਮੰਨਣ ਕਰਦੇ ਆ। ਆਪ ਵੀ ਸੱਚੇ ਨੂੰ ਸਲਾਹੁਣ ਲੱਗ ਜੇ Kirtan ਚ ਪਾ ਕੇ, ਸੱਚੇ ਦਾ ਮਨ ਚ ਮੰਨਣ ਕਰੇ,
ਦਰ ਸੱਚੈ ਸਚਿਆਰ।
ਫਿਰ ਸੱਚੇ ਦੇ ਦਰ ਸਤਸੰਗਤ ਵਿੱਚ ਸੱਚ ਦੀ ਪ੍ਰਾਪਤੀ ਵਾਲੇ ਹੋ ਜਾਂਦੇ ਹੈ। ਦਰ ਦਰਗਾਹ ਵਿੱਚ ਸੱਚੇ ਦੀ ਚ ਸਚਾਈ ਵਾਲੇ ਹੋ ਜਾਂਦੇ ਹਨ। ਦਰ ਗਿਆਨ ਵਿੱਚ ਹੋ ਕੇ ਸੱਚੇ ਦੇ ਸੱਚ ਦੀ ਪ੍ਰਾਪਤੀ ਵਾਲੇ ਹੋ ਜਾਂਦੇ ਹਨ। ਦਰ ਅੰਦਰ ਹੀ ਸੱਚਾ ਹੈ, ਉਸ ਵਿੱਚ ਤੁਰੀਆ ਪਦ ਵਿੱਚ ਸੱਚ ਦੀ ਪ੍ਰਾਪਤੀ ਵਾਲੇ ਹੋ ਜਾਂਦੇ ਹਨ।
ਗੁਰ ਪੂਰੇ ਪੂਰੀ ਮਤ ਹੈ,
ਇਹ ਪੂਰਨ ਸਤਿਗੁਰਾਂ ਦੀ ਪੂਰੀ ਮੱਤ ਸਿੱਖਿਆ ਦਿੱਤੀ ਹੋਈ ਹੈ।
ਅਹਨਿਸ ਨਾਮ ਧਿਆਏ।
ਕਿਹੜੀ ਮੱਤ ਹੈ ਮਹਾਰਾਜ? ਰਾਤ ਨੂੰ ਨੇ ਮਹਾਰਾਜ ਦਾ ਭਾਈ ਨਾਮ ਧਿਆਉਣਾ ਕਰੋ, ਜੀਵਨ ਬਣਾਓ ਆਪਣਾ ਇਹੋ ਜਿਹਾ।
ਫਿਰ ਅਨਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਏਗਾ।
ਹਉਮੈ ਹਉਮੈ ਮੇਰਾ ਵੱਡ ਰੋਗ ਹੈ,
ਇਹ ਜਿਹੜੀ ਹਉਮੈ ਦੇਹ ਦੀ ਤੇ ਮੇਰ ਹੈ ਪਦਾਰਥਾਂ ਦੀ, ਇਹ ਵੱਡਾ ਕੋਹੜ ਰੋਗ ਚਿੰਬੜਿਆ ਹੋਇਆ ਜੀਆਂ ਨੂੰ।
ਵਿੱਚੋਂ ਥਾਕ ਰਹਾਈ।
ਇਸ ਨੂੰ ਵਿੱਚੋਂ ਰੋਕ ਕੇ ਰੱਖ। ਮਹਾਰਾਜ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਇੰਦਰੀਆਂ ਦੇ ਵਿਸ਼ਿਆਂ ਨੂੰ ਦਮਨ ਕਰ ਤੇ ਮਨ ਨੂੰ ਵੀ ਵਾਸ਼ਨਾ ਵੱਲੋਂ ਰੋਕ ਕੇ ਰੱਖ, ਫੇਰ ਰੋਕ ਰੱਖੇਗਾ।
ਗੁਰ ਸਾਲਾਹੀ ਆਪਣਾ,
ਆਪਣੇ ਤਾਂ ਸਤਿਗੁਰੂ ਮਹਾਰਾਜ ਹੈ ਭਾਈ, ਹੋਰ ਦੁਨੀਆਂ 'ਚ ਆਪਣਾ ਕੋਈ ਨਹੀਂ। ਉਹਨਾਂ ਦੀ ਸਿਫਤ ਕਰਦੇ ਰਹੋ ਹਰ ਵਕਤ ਸਤਿਗੁਰਾਂ ਦੀ।
ਨਿਵ ਨਿਵ ਲਾਗਾ ਪਾਏ।
ਝੁਕ ਝੁਕ ਕਰਕੇ ਸੱਜੇ ਖੱਬੇ ਚਰਨਾਂ 'ਚ ਲੱਗਣਾ ਕਰੀਏ, ਨਿਵ ਨਿਵ ਕੇ ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ ਨਿਉ ਕੇ ਮਹਾਰਾਜ ਦੇ ਚਰਨੀ ਛੋਈਏ।
ਤਨ ਮਨ ਸੌਪੀ ਆਗੈ ਧਰੀ,
ਸਾਹਿਬ ਕਲਗੀਧਰ ਦੇ ਚਰਨਾਂ ਦੀ ਛੋਹ, ਜਦੋਂ ਕਿਸੇ ਕਿਸੇ ਨੂੰ ਭਾਈ ਵੀਰ ਸਿੰਘ ਸਾਹਿਬ ਨੇ ਕਲਗੀਧਰ ਚਮਤਕਾਰ 'ਚ ਲਿਖਿਆ ਹੋਇਆ ਹੈ, ਇੱਕ ਮਾਈ ਪੋਠੋਹਾਰ ਦੀ ਸੀ ਸੁਗੜਾਵਤੀ, ਉਸ ਦੀ ਸੁਗੜਾ ਦੇਈ ਨੇ ਜਦੋਂ ਗੁਰੂ ਸਾਹਿਬ ਦੇ ਚਰਨਾਂ ਨੂੰ ਆ ਕੇ ਛੋਹ ਲੱਗੀ, ਉਹਦੇ ਜਿਵੇਂ ਕਰੰਟ ਬਿਜਲੀ ਦੇ ਨਾਲ ਸਾਰੇ ਸਰੀਰ 'ਚ ਅਸਰ ਹੋ ਜਾਂਦਾ ਹੈ, ਐ ਰੋਮ ਰੋਮ ਵਿੱਚ ਮਹਾਰਾਜ ਦਾ ਵਾਹਿਗੁਰੂ ਮੰਤਰ ਦਾ ਜਾਪ ਸ਼ੁਰੂ ਹੋ ਗਿਆ। ਉਹ ਪੁੱਛਣ ਲੱਗੀ ਉਹ ਸਿੱਖ ਨੂੰ ਕਿ ਭਾਈ ਇਹ ਮੇਰੇ 'ਚ ਹੀ ਕਰੰਟ ਇਸ ਤਰ੍ਹਾਂ Simran ਦਾ ਜਪਾ ਜਾਪ ਦਾ ਹੋਇਆ? ਕਹਿੰਦੇ ਨਹੀਂ ਬੀਬੀ, ਜਿਹੜੇ ਵੀ ਮਹਾਰਾਜ ਦੇ ਚਰਨਾਂ ਨਾਲ ਛੋਹੰਦੇ ਹੈ ਉਹਨਾਂ ਦੀ ਇਹੀ ਜਿਹੀ ਹਾਲਤ ਹੁੰਦੀ ਹੈ। ਇਹੋ ਜਿਹੇ ਪਵਿੱਤਰ ਮਹਾਰਾਜ ਦੇ ਸਰਗੁਣ ਸਰੂਪ ਦੇ ਚਰਨ ਹੈ, ਝੁਕ ਝੁਕ ਕੇ ਤਨ ਦੇ ਤਾਨ ਵੱਲੋਂ ਮਨ ਦੇ ਮਾਨ ਵੱਲੋਂ ਲੱਗੀਏ।
ਨਿਵ ਨਿਵ ਲਾਗਾ ਪਾਏ।
ਨਿਉ ਕਰਕੇ ਤਨ ਦੇ ਤਾਨ ਵੱਲੋਂ ਮਨ ਦੇ ਮਾਣ ਵੱਲੋਂ ਚਰਨੀ ਲੱਗਣਾ ਕਰੀਏ।
ਤਨ ਮਨ ਸੌਪੀ ਆਗੈ ਧਰੀ,
ਤਨ ਤੇ ਮਨ ਗੁਰੂ ਮਹਾਰਾਜ ਸਾਹਿਬ ਜੀ ਨੂੰ ਤਨ ਨੂੰ ਤਾਂ ਆਗਿਆ ਦੇ ਵਿੱਚ ਰੱਖੀਏ, ਮਨ ਦੀ ਮੱਤ ਛੱਡੀਏ, ਇਉਂ ਸੌਂਪਣਾ ਕਰੀਏ।
ਵਿੱਚੋਂ ਆਪ ਗਵਾਏ।
ਵਿੱਚ ਜਿਹੜਾ ਆਪਾ ਭਾਵ ਅਹੰਕਾਰ ਉਹਨੂੰ ਗਵਾ ਦਈਏ ਹਿਰਦੇ ਵਿੱਚੋਂ।
ਖਿੰਚੋ ਤਾਣ ਵਿਗੁਚੀਐ,
ਜਿਹੜਾ ਖਿੱਚੋ ਤਾਣੀ ਰੱਖਣੀ ਹੈ, ਕਦੇ ਆਹ ਕਰ ਲਿਆ ਕਦੇ ਆਹ ਕਰ ਲਿਆ, ਇੱਕ ਚਿੱਤ ਨਾ ਹੋਣਾ, ਓਨਾ ਚਿਰ ਖਰਾਬ ਹੀ ਹੋਈਦਾ ਹੈ। ਖਿੱਚੋ ਤਾਣ ਵਿੱਚ ਖਿੱਚੋ ਤਾਣੀ ਇੰਦਰੀਆਂ ਦੀ ਹੈ, ਜਿਵੇਂ ਅੱਖਾਂ ਤਾਂ ਰੂਪ ਨੂੰ ਵੇਖਣਾ ਚਾਹੁੰਦੀਆਂ, ਕੰਨ ਉਸ ਤੇ ਨਿੰਦਾ ਹੀ ਸੁਣਨੀ ਚਾਹੁੰਦੇ ਹੈ, ਚਮੜੀ ਸਪਰਸ਼ ਹੀ ਕਰਨੀ ਚਾਹੁੰਦੀ ਹੈ। ਕਿਉਂ ਜਿਹੜੇ ਇੰਦਰੀਏ ਨੇ ਵੱਖੋ ਵੱਖਰੇ ਵਿਸ਼ਿਆਂ ਨੂੰ ਦੌੜਦੇ, ਇਹ ਖਿੱਚੋ ਤਾਣੀ ਪਾ ਛੱਡੀ ਇਹਨਾਂ ਨੇ, ਇਹਨਾਂ ਵਿੱਚ ਪੈ ਕੇ ਬਗੁਚੀਆ ਖਰਾਬ ਹੀ ਹੋਈਦਾ ਹੈ।
ਏਕਸ ਸਿਉ ਲਿਵ ਲਾਏ।
ਇੱਕ ਕੋਈ ਫਕੀਰ ਸੀ, ਉਹ ਮੰਗਣ ਵਾਸਤੇ ਗਿਆ। ਉਹਨੇ ਕਿਹਾ ਕਿ ਜੀ ਲਾਲਾ ਵਾਲੇ ਦਾ ਕਿਹਾ ਕਿਸੇ ਤੋਂ ਵੀ ਦੇਵੀ ਨੂੰ ਮੰਨਦੇ ਕਿ ਦੇਵੀ ਦੀ ਵੀ ਝੋਲੀ ਮੇਰੇ ਕੋਲ ਹੈਗੀ। ਫਿਰ ਕਿਹਾ ਕਿ ਅਸੀਂ ਤਾਂ ਕ੍ਰਿਸ਼ਨ ਨੂੰ ਮੰਨਦੇ ਕਿ ਇਹਦਾ ਵੀ ਮੇਰੇ ਕੋਲ ਆਦੇ ਬੋਝਾ ਹੈਗਾ। ਫਿਰ ਕਿ ਰਾਮਚੰਦਰ ਕੋਲ ਵੀ ਹੈ, ਸ਼ਿਵ ਜੀ ਨੂੰ ਮੰਨਦੇ ਇਹਦਾ ਵੀ ਹੈ। ਸਾਰਿਆਂ ਦੀ ਭਿੱਖਿਆ ਲਿਆਈ। ਇਹੋ ਜਿਹੇ ਖਿੱਚੋ ਤਾਣੀ ਵਾਲੇ ਪੁਰਖਾਂ ਦੀ ਸੰਗਤ ਕਰਕੇ ਖਰਾਬ ਹੀ ਹੋਈਦਾ। ਉਹ ਪੰਜ ਪੀਰੀਏ ਕਹਾਉਂਦੇ ਨੇ ਇਹ ਜੇ।
ਏਕਸ ਸਿਉ ਲਿਵ ਲਾਏ।
ਇੱਕ ਮਹਾਰਾਜ ਨਾਲ ਹੀ ਭਾਈ ਲਿਵ ਲਾਉਣੀ ਚਾਹੀਦੀ ਹੈ, ਹੋਰ ਸਾਰੇ ਆਸਰੇ ਛੱਡ ਦੇਣੇ ਚਾਹੀਦੇ ਹਨ।
ਹਉ ਮੈਂ ਮੇਰਾ ਛੱਡ ਤੂੰ,
ਜਿਹੜੀ ਦੇਹ ਦੀ ਹੰਗਤਾ ਮਮਤਾ ਹੈ, ਪਦਾਰਥਾਂ ਦੀ ਮਿਹਰ ਹੈ, ਇਹ ਪਿਆਰਿਆ ਤੂੰ ਛੱਡ ਦੇ, ਤਾਂ ਸੱਚੇ ਨਾਮ ਵਿੱਚ ਮਨ ਸਮਾਇਆ ਰਹੇਗਾ, ਮਿਲਿਆ ਰਹੇਗਾ ਹਰ ਵਕਤ।
ਤਾਂ ਸੱਚ ਰਹੈ ਸਮਾਏ। ਸਤਿਗੁਰ ਨੂੰ ਮਿਲੇ ਸੇ ਭਾਇਰਾ,
ਹੇ ਭਾਈ, ਜਿਹੜੇ ਸਤਿਗੁਰਾਂ ਨੂੰ ਮਿਲੇ ਉਹ ਸਾਡੇ ਭਾਇਰਾ ਭਾਈ ਹਨ। ਇਹ ਭਾਇਰਾ ਭਾਈ ਦਾ ਨਾਮ ਹੈ। ਸਤਿਗੁਰਾਂ ਨਾਲ ਜਿਹੜੇ ਮਿਲਦੇ ਭਾਇਰਾ, ਉਹਨਾਂ ਨੂੰ ਭਾਇ ਪ੍ਰਕਾਸ਼ ਹੋ ਰਹਿੰਦਾ ਹੈ ਹਰ ਵਕਤ, ਪ੍ਰਕਾਸ਼ ਦੇ ਵਿੱਚ ਮਿਲੇ ਰਹਿੰਦੇ ਹੈ। ਰਾਜ ਰਮਿਆ ਹੋਇਆ ਸਾਰਿਆਂ ਥਾਵਾਂ 'ਚ, ਉਹਦਾ ਪ੍ਰਕਾਸ਼ ਹੋ ਗਿਆ। ਸਤਿਗੁਰਾਂ ਦੇ ਨਾਲ ਜਿਹੜੇ ਮਿਲੇ ਹੈ ਭਾਇਰਾ ਭਾਈਆ,
ਸੱਚਾ ਸ਼ਬਦ ਲਗਨ।
ਉਹਨਾਂ ਦਾ ਮਨ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ 'ਚ ਲੱਗ ਜਾਂਦਾ, ਲਗਨ ਲੱਗ ਜਾਂਦੀ ਪ੍ਰੇਮ ਦੀ।
ਸੱਚ ਮਿਲੇ ਸੇ ਨਾ ਵਿਛੜਹਿ,
ਜਿਹੜੇ ਭਾਈ ਸੱਚੇ ਨਾਮ 'ਚ ਮਿਲ ਗਏ, ਉਹ ਸੱਚ ਸਰੂਪ 'ਚ ਮਿਲ ਗਏ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ ਹੈ।
ਦਰ ਸੱਚੈ ਦਿਸਨ।
ਸੱਚੇ ਦਰ ਦਰਗਾਹ ਵਿੱਚ ਉਹ ਸੱਚੇ ਦਿਸਦੇ ਹਨ, ਦਰ ਉਹਨਾਂ ਦੇ ਵਿੱਚ ਸੱਚਾ ਦਿਸਿਆ ਆਉਂਦਾ ਹੈ। ਦਰ ਗਿਆਨ ਵਿੱਚ ਸੱਚ ਸਰੂਪ ਵਿੱਚ ਦਿਸਦੇ ਹਨ, ਜੜੇ ਹੋਏ ਮਿਲੇ ਹੋਏ।
ਸੇ ਭਾਈ ਸੇ ਸੱਜਣਾ,
ਸਾਡੇ ਤਾਂ ਭਾਈ ਸਕੇ ਭਾਈ ਅੰਮਾ ਦੇ ਜਾਏ ਵੀ ਉਹ ਹੈ, ਉਹ ਸੱਜਣ ਸਾਡੇ ਮਿੱਤਰ ਵੀ ਉਹ ਹਨ।
ਜੋ ਸੱਚਾ ਸੇਵਨ।
ਜਿਹੜੇ ਭਾਈ ਸੱਚੇ ਅਕਾਲ ਪੁਰਖ ਦਾ ਸੇਵਨ ਭਜਨ ਕਰਨਗੇ।
ਅਵਗਣ ਵਿਕਣ ਪੱਲਰਨ,
ਜਿਹੜੇ ਭਾਈ ਔਗਣਾਂ ਨੂੰ ਵਿਕਣ ਵਿਕਰੀ ਕਰ ਦਿੰਦੇ ਆ, ਤਿਆਗ ਦਿੰਦੇ ਆ, ਪੱਲਰਨ ਪੱਲਰੇ ਵਿੱਚੋਂ ਪੱਲਰਨ ਪਰਾਲੀ ਦੀ ਨਿਆਈ ਫੋਕੇ ਜਾਣ ਕੇ ਔਗਣਾਂ ਨੂੰ ਛੱਡ ਦਿੰਦੇ ਆ।
ਗੁਣ ਕੀ ਸਾਂਝ ਕਰਨ।
ਗੁਣ ਸਭ ਸੰਤੋਖ ਦਇਆ ਧਰਮ ਆਦਿਕ ਗੁਣਾਂ ਦੀ ਸਾਂਝ ਕਰਦੇ ਆ। ਜਿਨ੍ਹਾਂ ਪਾਸੋਂ ਗੁਣ ਮਿਲਣ ਉਹਨਾਂ ਦੀ ਸੰਗਤ ਕਰਕੇ ਗੁਣ ਧਾਰਨ ਕਰਦੇ ਹਨ।
ਗੁਣ ਕੀ ਸਾਂਝ ਸੁਖ ਊਪਜੈ,
ਹੇ ਭਾਈ, ਸਰਦਾ ਗੁਣ ਦੇਣੇ ਕਰਕੇ ਨਿਸ਼ਚਾ ਆ ਜਾਂਦਾ ਹੈ, ਇਉਂ ਗੁਣਾਂ ਦੀ ਸਾਂਝ ਕਰਕੇ ਸੁੱਖ ਪੈਦਾ ਹੁੰਦਾ ਹੈ।
ਸੱਚੀ ਭਗਤ ਕਰੇਨ।
ਉਹ ਸੱਚੀ ਪਰਮੇਸ਼ਰ ਦੀ ਭਾਵ ਭਗਤੀ ਕਰਦੇ ਹਨ।
ਸੱਚ ਵਣਜਹਿ ਗੁਰ ਸ਼ਬਦ ਸਿਉ,
ਗੁਰੂ ਸਾਹਿਬ ਦੇ ਸ਼ਬਦ ਦੇ ਸਾਥ ਸੱਚ ਸਰੂਪ ਦੇ ਗਿਆਨ ਨੂੰ ਬਣ ਕੇ ਖਰੀਦਦੇ ਹਨ।
ਲਾਹਾ ਨਾਮ ਲੈਨ।
ਉਹ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਕਰਕੇ ਜੀਵਨ ਮੁਕਤੀ ਦਾ ਲਾਹਾ ਲੈਂਦੇ ਹਨ।
ਸੋਇਨਾ ਰੂਪਾ ਪਾਪ ਕਰ ਕਰ ਸੰਚੀਐ,
ਜੇ ਕਰਕੇ ਭਾਈ ਸੋਨਾ ਇਕੱਠਾ ਕਰ ਲਈਏ, ਪਾਪ ਕਰਕੇ ਰੂਪਾ ਚਾਂਦੀ ਇਕੱਠੀ ਕਰ ਲਈਏ ਬਹੁਤ ਸਾਰੀ,
ਚੱਲੈ ਨਾ ਚੱਲਦਿਆ ਨਾਲ।
ਜਦੋਂ ਪਰਲੋਕ ਨੂੰ ਚੱਲਾਂਗੇ ਇੱਕ ਪੈਸਾ ਇੱਕ ਧੇਲਾ ਵੀ ਨਾਲ ਨਹੀਂ ਚੱਲਣਾ ਕਿਸੇ ਦੇ ਨਾਲ।
ਬਿਨ ਨਾਵੈ ਨਾਲ ਨਾ ਚੱਲਸੀ,
ਮਹਾਰਾਜ ਦੇ ਨਾਮ ਤੋਂ ਬਿਨਾਂ ਨਾਲ ਕਿਸੇ ਦੇ ਪਿੱਛੇ ਚੱਲਿਆ ਨਹੀਂ ਸੀ। ਰਾਵਣ ਵਰਗੇ ਨੇ 4 ਰੁਪਏ ਸੋਨਾ ਮੂੰਹ 'ਚ ਪਾਉਣ ਨੂੰ ਨਹੀਂ ਮਿਲਿਆ, ਕਿਉਂ ਹੋਰ ਵੀ ਕਿਸੇ ਦੇ ਨਾਲ ਨਹੀਂ ਚੱਲੇਗਾ।
ਬਿਨ ਨਾਵੈ ਨਾਲ ਨਾ ਚੱਲਸੀ।
ਮਹਾਰਾਜ ਦੇ ਨਾਮ ਤੋਂ ਬਿਨਾਂ ਪਰਲੋਕ 'ਚ ਸਹਾਇਤਾ ਕਰਨ ਵਾਸਤੇ ਕੋਈ ਪਦਾਰਥ ਨਾਲ ਨਹੀਂ ਚੱਲੇਗਾ।
ਸਭ ਮੁੱਠੀ ਜਮ ਕਾਲ।
ਇਹ ਜੰਮਣ ਮਰਨ ਰੂਪ ਕਾਲ ਨੇ ਸਾਰੀ ਲੁੱਟ ਲਈ ਹੈ।
ਮਨ ਕਾ ਤੋਸਾ,
ਸਕਾਮੀਆਂ ਦੇ ਸਾਰੇ ਕਰਮ ਰਾਜ ਖੁੱਟੇ ਖੋਹੇ ਜਾਂਦੇ, ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਤੀ ਲੂਟੈ।
ਮਨ ਕਾ ਤੋਸਾ ਹਰ ਨਾਮ ਹੈ।
ਮਨ ਦਾ ਭਾਈ ਤੋਸਾ ਖਰਚ ਤਾਂ ਪਰਮੇਸ਼ਰ ਦਾ ਨਾਮ ਹੀ ਹੈ। ਤੋਸਾ ਉਹ ਹੁੰਦਾ ਜੀ, ਇਹ 'ਚ ਖੰਡ ਤੇ ਘਿਓ ਤੇ ਮੈਦਾ ਤਿੰਨੇ ਇੱਕੋ ਜਿਹੇ ਮਿਲਾ ਕੇ ਰੋਟੀ ਪਕਾਈ ਜਾਵੇ, ਉਹਨੂੰ ਤੋਸਾ ਕਹੀਦਾ। ਪੱਲੇ ਰਾਹ ਦਾ ਖਰਚ ਹੁੰਦਾ ਹੈ। ਤੋਸਾ ਨਾ ਖਜ਼ਾਨੇ ਦਾ ਵੀ ਹੈ ਫਾਰਸੀ 'ਚ। ਸੋ ਮਨ ਦਾ ਖਜ਼ਾਨਾ, ਮਨ ਦਾ ਭਗਤੀ ਜਿਹਦੇ ਵਿੱਚ ਖੰਡ ਪਈ ਹੋਈ ਹੈ ਤੇ ਪ੍ਰੇਮ ਰੂਪੀ ਘਿਓ ਪਿਆ ਹੋਇਆ ਹੈ, ਗਿਆਨ ਰੂਪੀ ਮੈਦਾ ਹੈ। ਐਸਾ ਜਿਹੜਾ ਇਹਨਾਂ ਤਿੰਨਾਂ ਵਿਚਾਰਾਂ ਨੂੰ ਧਾਰਨ ਕਰਕੇ ਗੁਣ ਧਾਰਨ ਵਾਲਾ ਇੱਕ ਤੋਸਾ ਪੱਲੇ ਰੋਟੀ ਬੱਝੀ ਹੋਈ ਹੈ।
ਮਨ ਕਾ ਤੋਸਾ ਹਰ ਨਾਮ ਹੈ।
ਪਰਮੇਸ਼ਰ ਦਾ ਨਾਮ ਹੀ ਭਾਈ ਇਹ ਤੋਸਾ ਖਰਚ ਹੈ ਮਨ ਦਾ।
ਹਿਰਦੈ ਰਖੋ ਸਮਾਲ।
ਇਸ ਨੂੰ ਹਿਰਦੇ 'ਚ ਸਾਂਭ ਕੇ ਰੱਖੋ, ਕਦੇ ਭੁਲਾਓ ਨਾ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ।
ਇਹੋ ਖਰਚ ਅਖੁੱਟ ਹੈ।
ਇਹ ਇਹੋ ਜਿਹਾ ਖਰਚਾ ਕਦੇ ਤੋਟ ਨਹੀਂ ਆਉਂਦੀ, ਮੁੱਕਦਾ ਨਹੀਂ ਹੈ ਕਦੇ।
ਗੁਰਮੁਖ ਨਿਵਹਿ ਨਾਲ।
ਗੁਰਮੁਖਾਂ ਦੇ ਪਰਲੋਕ 'ਚ ਵੀ ਸਹਾਇਤਾ ਕਰਨ ਵਾਸਤੇ ਨਾਲ ਨਿਭਦਾ, ਸਿਰ ਤੋੜ ਰੱਖਿਆ ਕਰਦਾ ਹੈ।
ਇਹ ਮਨ ਮੂਲੋ ਭੁੱਲਿਆ,
ਸਾਰੇ ਰੱਖਿਆ ਕਰ ਜ਼ੋਰ ਤੇ ਮਾਰਨਾ।
ਇਹ ਮਨ ਭੂਲੋ, ਇਹ ਮਨ ਮੂਲੋ ਭੁੱਲਿਆ।
ਇਸ ਮਨ ਨੂੰ ਸਿੱਖਿਆ ਦਈਏ, ਹੇ ਮਨਾ ਤੂੰ ਮੂਲ ਮੁੱਢ ਰੂਪ ਪਰਮੇਸ਼ਰ ਤੋਂ ਭੁੱਲ ਗਿਆ ਹੈ, ਮੂਲ ਜਨਮ ਤੋਂ ਲਾ ਕੇ ਭੁੱਲ ਗਿਆ ਹੈ ਤੂੰ।
ਜਾਸਹਿ ਪਤ ਗਵਾਏ,
ਆਦਿ
ਜਾਸਹਿ ਪਤ ਗਵਾਏ,
ਮੂਲ ਰਕਤ ਬਿੰਦ ਸਰੀਰ ਹੈ, ਇਹਦੇ ਵਿੱਚ ਪੈ ਕੇ ਮੂਲ ਰੂਪ ਬ੍ਰਹਮ ਤੋਂ ਭੁੱਲ ਗਿਆ ਹੈ।
ਜਾਸਹਿ ਪਤ ਗਵਾਏ।
ਆਪਦੀ ਇੱਜ਼ਤ ਨੂੰ ਗਵਾ ਕੇ ਭਾਈ ਜਾਵੇਂਗਾ ਵਿਕਾਰਾਂ ਵਿੱਚ, ਕੋਈ ਲਾਜ ਤੇ ਸਹਿ ਤਾਂ ਜਾਣਾ ਹੈ।
ਇਹੋ ਜਗਤ ਮੋਹ ਦੂਜੈ ਵਿਆਪਿਆ।
ਇਹ ਜਿਹੜਾ ਜਗਤ ਹੈ ਮੋਹ ਅਗਿਆਨ ਕਰਕੇ, ਮੋਹ ਕਰਕੇ ਦ્વੈਤ ਭਾਵ 'ਚ ਵਿਆਪਿਆ ਲੱਗਾ ਹੋਇਆ ਹੈ।
ਗੁਰਮਤੀ ਸੱਚ ਧਿਆਏ।
ਤੂੰ ਗੁਰਮਤਿ ਨੂੰ ਧਾਰਨ ਕਰਕੇ ਗੁਰਮਤੀਆ ਬਣ ਕੇ ਸੱਚ ਸਰੂਪ ਨੂੰ ਧਿਆਉਣਾ ਕਰ।
ਹਰ ਕੀ ਕੀਮਤ ਨਾ ਪਵੈ,
ਵਾਹਿਗੁਰੂ ਦੀ ਕੀਮਤ ਪਾਉਣ ਵਾਸਤੇ ਬੜੇ ਲੋਕ ਯਤਨ ਕਰ ਰਹੇ ਹੈ, ਸੋ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ ਕਿਸੇ ਦੇ ਪਾਸੋਂ।
ਹਰ ਜਸ ਲਿਖਣ ਨਾ ਜਾਏ।
ਹਰੀ ਦਾ ਜਸ ਸੱਤ ਸਮੁੰਦਰਾਂ ਦੀ ਜੇ ਸਿਆਹੀ ਬਣਾ ਲਈਏ, ਸਾਰੀ ਧਰਤੀ ਦਾ ਕਾਗਜ਼ ਬਣਾ ਲਈਏ, ਬਨਾਸਪਤੀਆਂ ਦੀਆਂ ਕਲਮਾਂ ਬਣਾ ਲਈਏ, ਫੇਰ ਵੀ ਪੌਣ ਲਿਖਾਰੀ ਲਾ ਲਈਏ, ਫੇਰ ਵੀ ਇਹੋ ਜਿਹਾ ਜਸ ਲਿਖਿਆ ਨਹੀਂ ਜਾ ਸਕਦਾ। ਬੇਅੰਤ ਹੈ ਮਹਾਰਾਜ ਦਾ ਜਸ ਤਾਂ।
ਗੁਰ ਕੈ ਸ਼ਬਦ ਮਨ ਤਨ ਰਪੈ,
ਭਾਈ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਦੁਆਰਾ ਮਨ ਤਨ ਕਰਕੇ ਰੰਗੇ ਜਾਣਾ ਚਾਹੀਦਾ ਹੈ।
ਹਰ ਸਿਉ ਰਹੈ ਸਮਾਏ।
ਫੇਰ ਵਾਹਿਗੁਰੂ ਚ ਭੇਦ ਹੋਇਆ ਰਹਿੰਦਾ, ਮਿਲ ਜਾਂਦਾ, ਸਮਾ ਜਾਂਦਾ ਹੈ।
ਸੋ ਸਹੁ ਮੇਰਾ ਰੰਗਲਾ,
ਉਹ ਮੇਰਾ ਪਤੀ ਅਕਾਲ ਪੁਰਖ ਹੈ, ਰੰਗਲਾ ਆਨੰਦੀ ਹੈ।
ਰੰਗੇ ਸਹਿਜ ਸੁਭਾਇ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਸ਼ਾਂਤੀ ਸੁਭਾਅ ਬਖਸ਼ਿਆ ਹੈ, ਸਹੀਏ ਸੁਭਾਅ ਭਾਵਨਾ ਬਖਸ਼ੀ ਹੈ, ਪ੍ਰੇਮ ਬਖਸ਼ਿਆ, ਉਹਨਾਂ ਨੂੰ ਰੰਗ ਪ੍ਰੇਮ ਦਾ ਚਾੜਤਾ
ਕਾਮਣ ਰੰਗ ਤਾਂ ਚੜੈ,
ਇਸਤਰੀ ਨੂੰ ਰੰਗ ਆਨੰਦ ਤਾਂ ਚੜ੍ਹਦਾ ਹੈ ਜੇ ਪਤੀ ਦੇ ਅੰਕ ਪ੍ਰੇਮ ਵਿੱਚ ਸਮਾ ਜਾਵੇ।
ਜਾਂ ਪਿਰ ਕੈ ਅੰਕ ਸਮਾਏ।
ਇਸੇ ਪ੍ਰਕਾਰ ਕਾਮਣ ਜੋ ਜਗਿਆਸੂ ਹੈ, ਚਾਹਵਾਨ ਹੈ, ਉਹਨਾਂ ਨੂੰ ਪਰਮੇਸ਼ਰ ਦਾ ਰੰਗ ਆਨੰਦ ਤਾਂ ਚੜ੍ਹਦਾ ਹੈ ਜਾਂ ਪਤੀ ਅਕਾਲ ਪੁਰਖ ਦੇ ਪ੍ਰੇਮ ਵਿੱਚ ਮਸਤ ਹੋ ਜਾਵੇ, ਜਾਂ ਪਿਰ ਕੇ ਅੰਕ ਸਰੂਪ ਵਿੱਚ ਭੇਦ ਹੋ ਜਾਵੇ।
ਜਾਂ ਪਿਰ ਕੈ ਅੰਕ ਸਮਾਏ। ਚਿਰੀ ਵਿਛੁੰਨੇ ਭੀ ਮਿਲਨ,
ਚਿਰਾਂ ਦੇ ਵਿਛੜੇ 84 ਲੱਖ ਜੂਨ ਦੇ ਜੀਵ ਹੈ, ਕਈ ਜਨਮ ਵਿੱਚ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇ ਲਈ ਤਾਂ ਇਹ ਮਿਲ ਸਕਦੇ ਹਨ।
ਜੋ ਸਤਿਗੁਰ ਸੇਵਨ।
ਜਿਉ ਜਿਹੜੇ ਪੁਰਸ਼ ਉਹਨਾਂ ਸਾਰਿਆਂ ਚੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਟਹਿਲ ਕਰਨ।
ਅੰਤਰ ਨਵਨਿਧ ਨਾਮ ਹੈ,
ਇਹ ਗੁਰਸਿੱਖੋ ਅੰਦਰੇ ਨੌ ਨਿਧੀਆਂ ਦੇ ਦੇਣ ਵਾਲਾ ਮਹਾਰਾਜ ਦਾ ਨਾਮ ਹੈ।
ਖਾਨ ਖਰਚਨ ਨਾ ਨਿਖੁਟਈ।
ਉਹਨਾਂ ਦੇ ਹਿਰਦੇ 'ਚ ਖਜ਼ਾਨਾ ਮਹਾਰਾਜ ਗੋਬਿੰਦ ਪ੍ਰਗਟ ਕਰ ਦਿੱਤਾ, ਅੰਦਰ ਹਿਰਦਿਆਂ ਦੇ ਨਵੇਂ ਨਿਧੀਆਂ ਦੇਣ ਵਾਲਾ ਨਾਮ ਹੈ।
ਖਾਨ ਖਰਚਨ ਨਾ ਨਿਖੁਟਈ,
ਆਪ ਖਾਂਦੇ ਹੈ, ਹੋਰਨਾਂ ਨੂੰ ਖਰਚ ਦੇ ਉਪਦੇਸ਼ ਦਿੰਦੇ ਹੈ, ਕਦੇ ਮੁੱਕਦਾ ਨਹੀਂ ਹੈ।
ਹਰ ਗੁਣ ਸਹਿਜ ਰਵੰਨ।
ਹਰੀ ਦੇ ਗੁਣਾਂ ਨੂੰ ਆਪ ਵੀ ਜੀਵਨ ਮੁਕਤੀ ਵਾਸਤੇ ਸਹਿਜੇ ਉਚਾਰਦੇ ਰਹਿੰਦੇ ਹਨ।
ਨਾ ਉਹ ਜਨਮ ਹੈ ਨਾ ਮਰਹਿ,
ਉਹ ਗੁਰਮੁਖ ਫੇਰ ਇਹ ਸਰੀਰ ਤੋਂ ਬਾਅਦ ਏਕ ਹੈ ਜੋਨ ਫਿਰ ਜੋਨ ਨ ਆਇਆ, ਨਾਨਕ ਹਰ ਕੇ ਦਰ ਸਮਾਇਆ। ਫੇਰ ਉਹ ਮਾਤਾ ਦੇ ਗਰਭ ਚ ਨਹੀਂ ਆਉਣਗੇ, ਜਨਮ ਨਹੀਂ ਧਾਰਨਗੇ, ਤੇ ਫੇਰ ਉਹਨਾਂ ਨੂੰ ਮੌਤ ਨਹੀਂ ਮਾਰ ਸਕੇਗੀ, ਨਾ ਉਹ ਨਰਕ ਦਾ ਦੁੱਖ ਸਹਾਰਨਗੇ ਕਿਸੇ ਪ੍ਰਕਾਰ ਦਾ ਵੀ।
ਨਾ ਉਹ ਦੁਖ ਸਹਨ। ਗੁਰ ਰਾਖੇ ਸੇ ਉਬਰੇ,
ਜਿਨ੍ਹਾਂ ਦੇ ਉਹ ਸਤਿਗੁਰੂ ਮਹਾਰਾਜ ਸਾਹਿਬ ਰਾਖੇ ਹੋਏ ਹੈ, ਉਹ ਸਾਧ ਸੰਗਤ ਜੀ ਬਚੇ ਆ ਸੰਸਾਰ ਸਮੁੰਦਰ ਵਿੱਚੋਂ।
ਹਰ ਸਿਉ ਕੇਲ ਕਰਨ।
ਹਰੀ ਦੇ ਨਾਲ ਮਿਲ ਕੇ ਵਾਹਿਗੁਰੂ ਦੇ ਨਾਲ ਕੇਵਲ ਆਨੰਦ ਮਾਣਦੇ, ਉਹਨਾਂ ਦੇ ਸਰੂਪ ਵਿੱਚ ਲੀਨ ਹੋਏ ਹੋਏ।
ਸੱਜਣ ਮਿਲੇ ਨਾ ਵਿਛੜਹਿ,
ਉਹ ਸੱਜਣ ਸੰਤ ਭਗਤ ਹੈ, ਗੁਰੂ ਦੇ ਪਿਆਰੇ, ਉਹ ਕਦੇ ਆਪੋ ਵਿੱਚ ਹੀ ਮਿਲੇ ਹੋਣ ਦਾ ਵਿਛੋੜਾ ਨਹੀਂ ਹੁੰਦਾ ਹੈ।
ਜੇ ਅਨਦਨ ਮਿਲੇ ਰਹਨ।
ਜਿਹੜੇ ਰਾਤ ਨੇ ਮਹਾਰਾਜ ਦੇ ਅੰਮ੍ਰਿਤ ਨਾਮ 'ਚ ਮਿਲੇ ਰਹਿੰਦੇ ਹਨ।
ਇਸ ਜੁਗ ਮਹਿ ਵਿਰਲੇ ਜਾਣੀਐ,
ਇਸ ਯੁੱਗ ਵਿੱਚ ਸਾਧ ਸੰਗਤ ਜੀ ਕੋਈ ਕੋਈ ਬਿਰਲੇ ਹੀ ਹੈ, ਕਿਉਂ ਜਾਣਨਾ ਕਰੋ ਜਗੋਂ ਤੋਂ ਕੱਢੀਏ ਬਿਰਲੇ ਕੇਈ ਕੇ।
ਨਾਨਕ ਸੱਚ ਲਹਨ।
ਜਿਹੜੇ ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚ ਸਰੂਪ ਨੂੰ ਲੈ ਲੈਂਦੇ ਹੈ, ਲਖ ਲੈਂਦੇ ਹੈ, ਪ੍ਰਾਪਤ ਕਰ ਲੈਂਦੇ ਹਨ।
ਸੂਹੀ ਮਹੱਲਾ ਤੀਜਾ। ਹਰ ਜੀ ਸੂਖਮ ਅਗਮ ਹੈ।
ਇਹ ਪ੍ਰਸ਼ਨ ਹੈ ਸਿੱਖਾਂ ਵੱਲੋਂ। ਹੇ ਮਹਾਰਾਜ ਹਰੀ ਜੀ ਨੂੰ ਸੂਖਮ ਕਹਿੰਦੇ ਆ ਲੋਕ, ਸੂਖਮ ਤੇ ਸੂਖਮ ਕਲ ਤੀਨੋ ਬਿਰਧ ਬਿਰਧ ਬਤਾਏ, ਬਹੁਤ ਸੂਖਮ ਹੈ। ਸਾਰੇ ਨਾਲੋਂ ਸੂਖਮ ਸਾਹਿਬ ਸੰਗਤ ਜੀ ਪਰਮਾਣੂ ਮੰਨੇ ਹੈ। ਪਰਮਾਣੂ ਜਿਹੜੇ ਹੈ ਬਾਲ ਨਾਲੋਂ 100ਵਾਂ ਹਿੱਸਾ ਬਰੀਕ ਮੰਨੇ ਹੈ ਅਤੇ ਜੋਗੀ ਧਿਆਨ ਨਾਲ ਪਰਮਾਣੂਆਂ ਨੂੰ ਵੇਖ ਸਕਦੇ ਹੈ। ਇਸੇ ਪ੍ਰਕਾਰ ਬੁਖਾਰ ਦੇ ਕੀੜੇ ਜਿਹੜੇ ਬਹੁਤ ਸੂਖਮ ਹੁੰਦੇ ਹੈ, ਪਰ ਡਾਕਟਰ ਖੁਰਦਬੀਨ ਨਾਲ ਦਿਖਾ ਦਿੰਦੇ ਰੋਗੀ ਨੂੰ ਵੀ ਇਹ ਕੀੜੇ ਆ ਬੁਖਾਰ ਦੇ। ਇਸੇ ਪ੍ਰਕਾਰ ਇਹ ਸੂਖਮ ਚੀਜ਼ਾਂ ਜਿਹੜੀਆਂ ਮੰਨੀਆਂ ਨਾ, ਇਹਨਾਂ ਨੂੰ ਜੋਗੀ ਜਿਵੇਂ ਧਿਆਨ ਨਾਲ ਵੇਖ ਲੈਂਦੇ ਹੈ। ਮਹਾਰਾਜ ਕਹਿੰਦੇ ਹਰ ਜੀ ਜਿਹੜਾ ਹੈ ਪਰਮੇਸ਼ਰ, ਉਹ ਤਾਂ ਭਾਈ ਸੂਖਮ ਪਰਮਾਣੂਆਂ ਆਦਿਕਾਂ ਤੋਂ ਵੀ ਸੂਖਮ ਹੈ। ਫਿਰ ਇਹ ਤਾਂ ਗਮਤਾ ਵਾਲੀਆਂ ਚੀਜ਼ਾਂ ਨੇ, ਯੋਗ ਸ਼ਕਤੀ ਨਾਲ ਵੇਖ ਲੈਂਦੇ ਆ ਪਰਮਾਣੂਆਂ ਨੂੰ, ਉਹ ਅਗਮ ਹੈ, ਉਹ ਗਮਤਾ ਤੋਂ ਰਹਿਤ ਆ ਪਰਮੇਸ਼ਰ। ਸੂਖਮ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਤਾਂ ਭਿੰਨ, ਇਉਂ ਸੂਖਮ ਹੈ ਅਤੇ ਅਗੰਮ ਹੈ। ਗਮਤਾ ਕਰਕੇ ਨਹੀਂ ਕਿਸੇ ਪ੍ਰਕਾਰ ਉਹਦੀ ਗਮਤਾ ਕਿਸੇ ਪ੍ਰਕਾਰ ਨਹੀਂ ਪਾਈ ਜਾ ਸਕਦੀ, ਸ਼ਾਸਤਰਾਂ ਕਰਕੇ ਵੀ ਗਮ ਹੈ।
ਕਿਤ ਬਿਧ ਮਿਲਿਆ ਜਾਏ।
ਅਤੇ ਫਿਰ ਸਤਿਗੁਰੂ ਕਿਹੜੀ ਵਿਧੀ ਨਾਲ ਮਿਲਿਆ ਜਾਵੇ, ਆਪ ਕਿਰਪਾ ਕਰਕੇ ਦੱਸੋ। ਪ੍ਰਸ਼ਨ ਸਿੱਖਾਂ ਦਾ, ਉਹਦਾ ਉੱਤਰ ਗੁਰੂ ਸਾਹਿਬ ਜੀ ਦਿੰਦੇ ਹਨ। ਇਹੋ ਸ਼ਬਦ ਕਰਨਾ ਕਰੀ ਜਾ ਹੁੰਦਾ ਜਾ ਆ ਜਾ ਟਿਕ ਜਾ।
ਗੁਰ ਕੈ ਸ਼ਬਦ ਭ੍ਰਮ ਕਟੀਐ।
ਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਉਸ ਦੇ ਮਿਲਣ ਵਾਸਤੇ ਬੜੇ ਲੋਕ ਯਤਨ ਕਰਦੇ ਆ, ਨਿਆਕ ਇੱਕ ਦੇਸੀ ਪਰਮੇਸ਼ਰ ਨੂੰ ਦੱਸੀ ਜਾਂਦੇ ਆ, ਪਰਮਾਣੂਆਂ ਤੋਂ ਸ੍ਰਿਸ਼ਟੀ ਪੈਦਾ ਹੋਈ ਮੰਨਦੇ ਹੈ। ਅਤੇ ਇਸ ਪਰ ਜਦੋਂ ਚਮੜੀ ਦਾ ਮਨ ਨਾਲ ਸੰਬੰਧ ਹੁੰਦਾ ਉਦੋਂ ਕਹਿੰਦੇ ਗਿਆਨ ਹੁੰਦਾ, ਜਦੋਂ ਚਮੜੀ ਦਾ ਮਨ ਨਾਲ ਸੰਬੰਧ ਹਟ ਜਾਂਦਾ ਉਦੋਂ ਕੋਈ ਗਿਆਨ ਨਹੀਂ ਹੁੰਦਾ ਸਰੋਵਤ ਅਵਸਥਾ 'ਚ। ਇਸ ਪ੍ਰਕਾਰ ਦਾ ਉਹਨਾਂ ਦਾ ਨਿਰਣਾ ਹੈ। ਇਸੇ ਪ੍ਰਕਾਰ ਇਹ ਭਰਮ ਪਿਆ ਹੈ ਉਹਨਾਂ ਸਾਰਿਆਂ ਲੋਕਾਂ ਨੂੰ। ਜਿਸ ਪ੍ਰਕਾਰ ਛੇਆਂ ਸੂਰਮਿਆਂ ਨੂੰ ਇੱਕ ਹਾਥੀ ਵਿਖਾ ਦਿੱਤਾ, ਉਹ ਹਾਥੀ ਦੇ ਕਿਸੇ ਨੂੰ ਪੈਰ ਵੇਖੇ, ਕਿਸੇ ਨੂੰ ਕੰਨ ਵੇਖੇ, ਕਿਸੇ ਨੂੰ ਸੁੰਡ ਵੇਖਿਆ, ਕਿਸੇ ਨੂੰ ਪੂਛ ਵੇਖੀ, ਕਿਸੇ ਨੂੰ ਪੇਟ ਵੇਖਿਆ, ਸਾਰੇ ਆਪ ਵਿੱਚ ਚਰਚਾ ਕਰਨ ਲੱਗ ਗਏ। ਜਿਹਨ ਪੇਟ ਵੇਖਿਆ ਸੀ ਕਹਿੰਦੇ ਗਹੀਰੇ ਵਰਗਾ, ਜਿਹਨ ਪੂਛ ਵੇਖੀ ਰੱਸੇ ਵਰਗਾ, ਜਿਹਨ ਸੁੰਡ ਵੇਖਿਆ ਸੀ ਕੂੜਾ ਜਿਹਾ, ਕੰਨ ਵੇਖਣ ਵਾਲਾ ਕਹਿੰਦਾ ਛੱਜਾਂ ਵਰਗਾ ਹੈ, ਲੱਤਾਂ ਨੂੰ ਵੇਖਣ ਵਾਲਾ ਕਹਿੰਦਾ ਥੰਮਲੇ ਵਰਗਾ ਹੈ। ਸਾਰੇ ਆਪੋ ਹੀ ਝਗੜ ਪਏ। ਝਗੜ ਕਹਿੰਦੇ ਹਜੇ ਹਜੇ ਐ ਛੇ ਸ਼ਾਸਤਰਾਂ ਨਿਰਣਾ। ਇੱਕ ਇੱਕ ਅੰਗ ਨੂੰ ਲੈ ਕੇ ਕਥਨ ਕਰਦੇ ਹੈ, ਉਹ ਪਰਮੇਸ਼ਰ ਦਾ ਕਥਨ ਕਰਦੇ ਇੱਕ ਇੱਕ ਅੰਗ ਨੂੰ ਲੈ ਕੇ। ਕਿਉਂ ਇਹ ਭੇਦ ਨੂੰ ਕਥਨ ਕਰਨ ਵਾਲੇ ਹਨ?
ਗੁਰ ਕੈ ਸ਼ਬਦ ਭਰਮ ਕਟੀਐ।
ਇਹ ਪਿਆ ਇਹਨਾਂ ਨੂੰ ਭਰਮ, ਭੇਦ ਭਰਮ ਭੇਦ ਦੇ ਸ਼ਾਇਦ ਖੜ ਸ਼ਾਸਤਰ ਉੱਚੋ ਕਹੇ ਅੰਤ ਪਾਰਾਵਾਰ। ਇਸ ਭਰਮ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇਹ ਗੁਰਮਤਿ ਦਾ ਅਸੂਲ ਹੈ। ਸੋ ਮਹਾਰਾਜ ਸੁਖਾਲੇ ਤਰੀਕੇ ਨਾਲ ਦੱਸਦੇ ਆ, ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਇਸ ਭਰਮ ਨੂੰ ਭਾਈ ਕੱਟ ਲਈਏ।
ਅਚਿੰਤ ਵਸੈ ਮਨ ਆਏ।
ਫਿਰ ਅਚਿੰਤ ਅਕਸ ਮਾਤਰੀ ਮਹਾਰਾਜ ਸਾਹਿਬ ਜੀ ਨੇ ਝਾਟੀ ਸੂਰਜ ਚੜ੍ਹ ਜਾਏ ਬੱਦਲਾਂ ਤੋਂ ਨਿਕਲ ਕੇ, ਐ ਮਨ ਚ ਆ ਕੇ ਵਸ ਜਾਂਦਾ, ਸਾਰੀਆਂ ਚਿੰਤਾ ਤੋਂ ਰਹਿਤ ਕਰ ਦਿੰਦਾ। ਜਦੋਂ ਮਨ ਚ ਆ ਕੇ ਵਸਦਾ ਹੈ, ਚਿਤਵਨੀਆਂ ਸਭ ਭੁੱਲ ਜਾਂਦੀਆਂ, ਫੁਰਨੇ ਫਰਾਉਣ ਦੇ ਚੇਤੇ ਹੀ ਭੁੱਲ ਜਾਂਦੇ ਜਦੋਂ ਮਨ ਚ ਆ ਕੇ ਵਸ ਜਾਂਦਾ।
ਗੁਰਮੁਖ ਹਰ ਹਰ ਨਾਮ ਜਪਨ।
ਫਿਰ ਮਹਾਰਾਜ ਜੀ ਕਿਵੇਂ ਵਸਦਾ ਹੈ ਚਿੰਤ? ਕਹਿੰਦੇ ਨੇ ਗੁਰਮੁਖ ਜਿਹੜੇ ਨੇ ਹਰੀ ਦਾ, ਜੋ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਅੰਮ੍ਰਿਤ ਨਾਮ ਜਪਦੇ ਹਨ।
ਹਉ ਤਿਨ ਕੈ ਬਲਿਹਾਰਨੈ,
ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਮਨ ਹਰ ਗੁਣ ਸਦਾ ਰਵਨ।
ਜਿਹੜੇ ਮਨ ਵਿੱਚ ਵੀ ਹਰੀ ਦੇ ਗੁਣਾਂ ਨੂੰ ਸਦਾ ਵਸਾਉਂਦੇ ਹੈ ਤੇ ਜ਼ੁਬਾਨ ਕਰਕੇ ਵੀ ਉਚਾਰਦੇ ਹੈ, ਮਨ ਨਾਲ ਉਚਾਰਦੇ ਹੈ। ਜਿਹੜੇ ਮਨ ਮਾਹਿ ਜਾਪ ਭਗਵੰਤ ਗੁਰ ਪੂਰੇ ਦੀਨੋ ਮੰਤ, ਮਨ ਚ ਭਗਵੰਤ ਨੂੰ ਉਚਾਰਦੇ ਆ ਜਿਹੜੇ, ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਸਦਾ ਜਾਂਦੇ ਹਾਂ।
ਰਹਾਉ ਗੁਰ ਸਰਵਰ ਮਾਨ ਸਰੋਵਰ ਹੈ,
ਹੇ ਗੁਰਸਿੱਖੋ, ਗੁਰੂ ਸਾਹਿਬ ਤਾਂ ਸਰਵਰ ਮਾਨ ਸਰੋਵਰ ਹੈ। ਗੁਰੂ ਸਾਹਿਬ ਤਾਂ ਸੰਸਾਰ ਰੂਪੀ ਸਮੁੰਦਰ 'ਚ, ਜਿਵੇਂ ਸਮੁੰਦਰਾਂ ਵਿੱਚ ਸੱਤਾਂ 'ਚ ਮਾਨ ਸਰੋਵਰ ਹੁੰਦਾ ਹੈ, ਇਉਂ ਗੁਰੂ ਸਾਹਿਬ ਸੰਸਾਰ ਸਮੁੰਦਰ ਵਿੱਚ ਮਾਨ ਸਰੋਵਰ ਦੀ ਨਿਆਈ ਹਨ। ਅਥਵਾ ਗੁਰ ਸਰਵਰ ਮਾਨ ਸਰੋਵਰ ਹੈ। ਗੁਰੂ ਮਹਾਰਾਜ ਸਾਹਿਬ ਕੈਸੇ ਹੈ? ਸਰ ਸੰਸਾਰ ਦੇ ਅੰਦਰ ਬਲ ਸ੍ਰੇਸ਼ਟ ਮਾਨ ਸਰੋਵਰ ਦੀ ਨਿਆਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ। ਗੁਰ ਸਰਵਰ ਮਾਨ ਸਰੋਵਰ ਹੈ ਅਤੇ ਸਰਵਰ ਸੰਸਾਰ ਜੋ ਹੈ, ਸਰਵਰ ਜੋ ਪਰਮੇਸ਼ਰ ਹੈ, ਸਮੁੰਦਰ ਦੀ ਨਿਆਈ, ਉਹਦੇ ਵਿੱਚ ਅੰਮ੍ਰਿਤ ਨਾਮ ਦੇ ਮੋਤੀ ਦੇਣ ਵਾਲੇ, ਗਿਆਨ ਰੂਪੀ ਬ੍ਰਹਮ ਹੀਰੇ ਦੇਣ ਵਾਲੇ, ਇਹ ਗੁਰੂ ਸਾਹਿਬ ਮਾਨ ਸਰੋਵਰ ਦੀ ਨਿਆਈ ਹਨ ਬ੍ਰਹਮ ਰੂਪੀ ਸਰਵਰ ਸਮੁੰਦਰ ਦੇ ਵਿੱਚ।
ਵਡ ਭਾਗੀ ਪੁਰਖ ਲਹਨ।
ਇਹ ਵੱਡਿਆਂ ਭਾਗਾਂ ਵਾਲੇ ਪੁਰਖ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੀ ਜੋਤ ਹੈ। ਵੱਡਿਆਂ ਭਾਗਾਂ ਵਾਲੇ ਪੁਰਖ ਲਖਦੇ ਹਨ, ਜਾਣਦੇ ਹਨ।
ਸੇਵਕ ਗੁਰਮੁਖ ਖੋਜਿਆ,
ਜਿਹਨਾਂ ਨੂੰ ਸੇਵਕ ਭਾਵ ਧਾਰਿਆ, ਗੁਰਮੁਖ ਅਧਿਕਾਰੀ ਬਣੇ ਹੈ, ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਖੋਜ ਕੀਤੀ ਹੈ। ਜਿਵੇਂ ਸਾਧ ਸੰਗਤ ਜੀ ਹੰਸੀ ਸੱਤਾਂ ਸਮੁੰਦਰਾਂ ਚੋਂ ਮਾਨ ਸਰੋਵਰ ਚੋਂ ਹੰਸ ਹੀਰੇ ਮੋਤੀ ਕੱਢ ਲੈਂਦੇ, ਜਾ ਪ੍ਰਾਪਤ ਹੁੰਦੇ ਉੱਥੇ।
ਸੇ ਹੰਸਲੇ ਨਾਮ ਲਹਨ।
ਉਹ ਹੰਸ ਹਨ ਭਾਈ ਮਹਾਂਪੁਰਖ ਤਤ ਵੇਤੇ, ਜਿਹੜੇ ਅੰਮ੍ਰਿਤ ਨਾਮ ਨੂੰ ਗੁਰੂ ਸਾਹਿਬ ਤੋਂ ਲੈ ਲੈਂਦੇ, ਪ੍ਰਾਪਤ ਕਰ ਲੈਂਦੇ ਹਨ।
ਨਾਮ ਧਿਆਇਨ ਰੰਗ ਸਿਉ,
ਜਿਹੜੇ ਪ੍ਰੇਮ ਦੇ ਸਹਿਤ ਅੰਮ੍ਰਿਤ ਨਾਮ ਨੂੰ ਧਿਆਉਂਦੇ ਹਨ,
ਗੁਰਮੁਖ ਨਾਮ ਲਗਨ।
ਉਹ ਗੁਰਮੁਖ ਅਧਿਕਾਰੀ ਹਨ। ਨਾਮ ਦੀ ਲਗਨ ਲੱਗ ਜਾਂਦੀ ਅੰਦਰ। ਗੁਰਮੁਖ ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਹੋਰਨਾਂ ਨੂੰ ਵੀ ਨਾਮ ਦੀ ਲਗਨ ਲੱਗ ਜਾਂਦੀ ਹੈ। ਗੁਰੂ ਮੁਖੀ ਦੁਆਰਾ ਭਾਈ ਨਾਮ ਦੀ ਲਗਨ ਲੱਗਦੀ ਹੈ।
ਧੁਰ ਪੂਰਬ ਹੋਵੈ ਲਿਖਿਆ,
ਜਿਨ੍ਹਾਂ ਦੇ ਧੁਰੋਂ ਹੀ ਪੂਰੇ ਨਿਸ਼ਕਾਮ ਕਰਮ ਕੀਤੇ ਹੋਏ ਹੈ, ਈਸ਼ਰ ਨੇ ਉਹਦੇ ਪੁੰਨਾਂ ਦੇ ਪਰੇ ਹੋਏ ਲਿਖਿਆ ਹੋਇਆ ਹੈ।
ਗੁਰ ਭਾਣਾ ਮੰਨ ਲਏ।
ਉਹ ਭਾਈ ਸਤਿਗੁਰਾਂ ਦਾ ਅੰਮ੍ਰਿਤ ਰੂਪ ਭਾਣਾ ਦਿਲ 'ਚ ਮੰਨ ਲੈਂਦੇ, ਰਜਾਬ ਵਿੱਚ ਚੱਲ ਪੈਂਦੇ, ਆਪਣੀ ਮੱਤ ਛੱਡ ਦਿੰਦੇ ਹੈ, ਚਤੁਰਾਈ ਨਾਲ ਚਤੁਰਭੁਜ ਪਾਈਏ ਜਾਣ ਲੈਂਦੇ ਹਨ।
ਵਡ ਭਾਗੀ ਘਰ ਖੋਜਿਆ,
ਵੱਡਿਆਂ ਭਾਗਾਂ ਵਾਲਿਆਂ ਸਾਧ ਸੰਗਤ ਘਰ ਵਾਹਿਗੁਰੂ ਦਾ, ਇਹਦੀ ਖੋਜ ਕੀਤੀ ਹੈ। ਸੰਸਾਰ ਵੀ ਉਹਦਾ ਘਰ ਹੈ, ਘਰ ਅੰਤःਕਰਨ ਹੈ, ਇਸ ਨੂੰ ਖੋਜਿਆ ਹੈ।
ਪਾਇਆ ਨਾਮ ਨਿਧਾਨ।
ਉਹਨਾਂ ਨੂੰ ਸਤਿਗੁਰਾਂ ਦੀ ਕਿਰਪਾ ਕਰਕੇ ਸੁਸੰਗਤ ਰੂਪੀ ਘਰ ਚੋਂ ਰੇ ਚੋਂ ਖੋਜ ਕੇ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕੀਤਾ ਹੈ।
ਗੁਰ ਪੂਰੈ ਵੇਖਾਲਿਆ,
ਵੇਖੋ ਸਾਧ ਸੰਗਤ ਜੀ, ਬਾਣੀ ਨਾਲ ਕਿੰਨਾ ਹੈ ਨਾ ਗੁਰੂ ਸਾਹਿਬ ਦਾ ਆਪਣਾ ਪ੍ਰਕਾਸ਼, ਆਪਣੀ ਮੱਤ ਨਹੀਂ, ਨਾ ਗਿਆਨੀ ਦੀ ਨਾ ਪਾਠੀ ਦੀ, ਇਹ ਗੁਰੂ ਸਾਹਿਬ ਦਾ ਪ੍ਰਭਾਵ ਹੈ ਜਿਹੜਾ ਮਨ ਤੇ ਅਸਰ ਇਸ ਤਰ੍ਹਾਂ ਪੈਂਦਾ ਹੈ। ਇਹ ਸਤਿਗੁਰੂ ਆਪ ਸਾਮਰਥ ਸ਼ਬਦ ਰੂਪ ਹੋ ਕੇ ਵਰਤ ਰਹੇ ਹੈ। ਜਿਨ੍ਹਾਂ ਸਿੱਖਾਂ ਦਾ ਮਨ ਉਹ ਸ਼ਬਦ ਨਾਲ ਮਿਲ ਗਿਆ, ਉਹ ਸਤਿਗੁਰਾਂ ਨਾਲ ਮਿਲੇ ਹੋਏ ਹਨ। ਹਾਂਜੀ,
ਗੁਰ ਪੂਰੈ ਵੇਖਾਲਿਆ,
ਪੂਰੇ ਸਤਿਗੁਰਾਂ ਕਿਰਪਾ ਕਰਕੇ ਪ੍ਰਗਟ ਕਰਕੇ ਵਿਖਾਲਦਾ ਹੈ।
ਪ੍ਰਭ ਆਤਮ ਰਾਮ ਪਛਾਨ।
ਇਹ ਰੂਪ ਇਹੋ ਜਿਹਾ ਗੁਰੂ ਨੂੰ ਧਾਰਿਆ ਹੈ ਕਿ ਜਿਸ ਰੂਪ ਦੇ ਨਾਲ ਸਾਰੇ ਇਲਾਕੇ ਸ਼ੋਭ ਪ੍ਰਾਪਤ ਹੋ ਕੇ ਨਿਹਾਲ ਹੋ ਸਕਣ। ਹਾਂਜੀ, ਜਿਹੜੀਆਂ ਦੁਨੀਆ ਦੀਆਂ ਹੱਦ ਵੱਟਾਂ ਬੰਨੇ ਆ ਸਭ ਟੁੱਟ ਜਾਣ ਜਿਸ ਕਰਕੇ।
ਪ੍ਰਭ ਆਤਮ
ਹਾਂਜੀ,
ਗੁਰ ਪੂਰੈ ਵੇਖਾਲਿਆ,
ਇਹ ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਵਿਖਾਲ ਦਿੱਤਾ ਹੈ।
ਪ੍ਰਭ ਆਤਮ ਰਾਮ ਪਛਾਨ।
ਪ੍ਰਭੂ ਰਾਖਾ ਹੈ ਸਾਰਿਆਂ ਦਾ, ਸਮਰੱਥ ਹੈ ਸਾਰਿਆਂ ਦਾ, ਆਪਣਾ ਆਪ ਰੂਪ ਹੈ, ਸਾਖੀ ਰੂਪ ਹੈ, ਰਾਮ ਰਮਿਆ ਹੋਇਆ ਹੈ, ਉਸ ਨੂੰ ਪਛਾਣਨਾ ਕਰੋ। ਆਪ ਹੀ ਪਰਤਕ ਚੇਤਨ ਰੂਪ ਹੈ ਤੇ ਆਪ ਹੀ ਅੱਧਾ ਆਨੰਦ ਰੂਪ ਹੈ, ਪਛਾਣਨਾ ਕਰੋ। ਤੁੰਗ ਪਦ ਦਾ ਲੱਖ ਸਰੂਪ ਵੀ ਤੇ ਤਤਪਦ ਦਾ ਲੱਖ ਸਰੂਪ ਵੀ ਪਰਮੇਸ਼ਰ ਪਛਾਣੋ।
ਸਭਨਾ ਕਾ ਪ੍ਰਭ ਏਕ ਹੈ,
ਹੇ ਭਾਈ, ਸਾਰਿਆਂ ਦਾ ਪ੍ਰਭੂ ਰਾਖਾ ਹੈ, ਉਹ ਸੁਆਮੀ ਆਪ,
ਦੂਜਾ ਅਵਰ ਨਾ ਕੋਇ।
ਉਸ ਤੋਂ ਬਿਨਾਂ ਦੂਸਰਾ ਅਵਰ ਸਥਾਨ ਵਿੱਚ ਕੋਈ ਨਹੀਂ ਹੈ।
ਗੁਰ ਪ੍ਰਸਾਦੀ ਮਨ ਵਸੈ,
ਭਾਈ ਸਤਿਗੁਰਾਂ ਦੀ ਕਿਰਪਾ ਦੁਆਰਾ ਵਾਹਿਗੁਰੂ ਮਨ 'ਚ ਵਸਦਾ ਹੈ।
ਤਿਤ ਘਟ ਪ੍ਰਗਟ ਹੋਇ।
ਜਿਨ੍ਹਾਂ ਦੇ ਮਨ 'ਚ ਵਸ ਜਾਂਦਾ ਨਾਮ, ਉਹਨਾਂ ਦੇ ਹਿਰਦੇ 'ਚ ਵਾਹਿਗੁਰੂ ਪ੍ਰਤੱਖ ਹੋ ਜਾਂਦਾ ਹੈ।
ਸਭ ਅੰਤਰ ਜਾਮੀ ਬ੍ਰਹਮ ਹੈ,
ਉਹਨਾਂ ਦੀ ਫਿਰ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਉਹਨੂੰ ਇਹ ਦਿਸਦਾ ਕਿ ਸਾਰਿਆਂ ਤੰਤਰ ਦਾ ਪ੍ਰੇਰਕ ਵਾਹਿਗੁਰੂ ਹੈ, ਬ੍ਰਹਮ ਹੈ।
ਬ੍ਰਹਮ ਵਸੈ ਸਭ ਥਾਇ।
ਬ੍ਰਹਮ ਸਾਰੇ ਲੋਕਾਂ ਵਿੱਚ, ਪਰਲੋਕਾਂ 'ਚ, ਵਿਸ਼ਨੂਪੁਰੀ, ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਆਦਿਕ ਸਾਰਿਆਂ ਥਾਂ 'ਚ, ਬ੍ਰਹਮੰਡਾਂ ਖੰਡਾਂ 'ਚ ਵਸ ਰਿਹਾ ਹੈ।
ਮੰਦਾ ਕਿਸਨੂੰ ਆਖੀਐ,
ਇਸ ਕਰਕੇ ਉਹ ਕਿਸੇ ਨੂੰ ਬੁਰਾ ਕਹਿਣ ਦੀ ਲੋੜ ਹੀ ਨਹੀਂ ਰੱਖਦੇ। ਕਹਿੰਦੇ ਕਹੀਏ ਮੰਦਾ ਕਿਸ ਦੇ ਤਾਈਂ।
ਸ਼ਬਦ ਵੇਖੋ ਲਿਵ ਲਾਇ।
ਸ਼ਬਦ ਵਿੱਚ ਲਿਵ ਲਾ ਕੇ ਵੇਖੋ ਭਾਈ, ਜਦੋਂ ਹੈ ਹੀ ਸਾਰਿਆਂ 'ਚ ਇੱਕੋ ਵਾਹਿਗੁਰੂ, ਸ਼ਬਦ ਬ੍ਰਹਮ 'ਚ ਲਿਵ ਲਾ ਕੇ ਵੇਖੋ ਤੁਸੀਂ, ਮੰਦਾ ਭਲਾ ਸਾਰਾ ਟੁੱਟ ਜਾਏਗਾ ਉਸ ਵਕਤ।
ਬੁਰਾ ਭਲਾ ਤਿਚਰ ਆਖਦਾ,
ਇਹ ਫਲਾਨਾ ਬੁਰਾ ਹੈ, ਫਲਾਨਾ ਭਲਾ ਹੈ, ਓਨਾ ਚਿਰ ਆਖ ਰਿਹਾ ਹੈ ਜਿੰਨਾ ਚਿਰ ਦੁਆਤ ਚ ਪਾਪ ਪੁੰਨ ਦੇ ਨਿਰਣੇ 'ਚ ਫਸਿਆ, ਜਿੰਨਾ ਚਿਰ ਓਨਾ ਚਿਰ ਮੰਦਾ ਤੇ ਚੰਗਾ ਕਹਿ ਰਿਹਾ ਹੈ।
ਵਿਚਰ ਹੈ ਦੂਹ ਮਾਹਿ। ਗੁਰਮੁਖ ਏਕੋ ਬੁਝਿਆ,
ਗੁਰਮੁਖਾਂ ਤੇ ਕੋ ਅਦੈਤ ਸਰੂਪ ਚੇਤਨ ਸਰੂਪ ਨੂੰ ਬੁੱਝ ਲਿਆ ਹੈ।
ਏਕ ਮਾਹਿ ਸਮਾਇ।
ਇੱਕ ਵਿੱਚ ਹੀ ਇਸ ਕਰਕੇ ਗੁਰਮੁਖ ਮਿਲਦੇ ਹੈ, ਉਸੇ 'ਚ ਆਨੰਦ ਰੂਪ ਹੋ ਕੇ ਲੀਨ ਹੋ ਜਾਂਦੇ ਹਨ।
ਸੇਵਾ ਸਾ ਪ੍ਰਭ ਭਾਵਸੀ,
ਹੇ ਭਾਈ, ਸੇਵਾ ਇਹੋ ਹੀ ਹੈ ਜਿਹੜੀ ਵਾਹਿਗੁਰੂ ਨੂੰ ਪਿੱਛੇ ਭਾਉਂਦੀ ਸੀ, ਜੋ ਹੁਣ ਭਾਉਂਦੀ ਅੱਗੇ ਨੂੰ ਭਾਵੇਗੀ।
ਜੋ ਪ੍ਰਭ ਪਾਏ ਥਾਇ।
ਜਿਹੜੀ ਕਿਸੇ ਦੀ ਸੇਵਾ ਕੀਤੀ ਮਹਾਰਾਜ ਲੇਖੇ 'ਚ ਪਾ ਲਵੇਗਾ, ਉਹ ਸੇਵਾ ਹੈ।
ਜਨ ਨਾਨਕ ਹਰ ਆਰਾਧਿਆ,
ਉਹ ਕਿਹੜੀ ਹੈ? ਮਹਾਰਾਜ ਦਾ Simran ਕਰਨਾ, ਆਪ ਜਪਣਾ ਤੇ ਜਪਾਉਣਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ ਤਾਂ ਭਾਈ ਹਰੀ ਅਕਾਲ ਪੁਰਖ ਨੂੰ ਅਰਾਧਿਆ ਹੈ।
ਗੁਰ ਚਰਨੀ ਚਿਤ ਲਾਏ।
ਗੁਰੂ ਸਾਹਿਬ ਦੇ ਚਰਨਾਂ ਕਮਲਾਂ ਚਿੱਤ ਨੂੰ ਲਾ ਕੇ ਤੁਸੀਂ ਵੀ ਭਾਈ ਅਰਾਧੋ ਪਰਮੇਸ਼ਰ ਨੂੰ ਚਿੱਤ ਜੋੜ ਕੇ, ਇਹ ਸੇਵਾ ਹੈ। ਵਾਹਿਗੁਰੂ ਤੁਹਾਡੀ ਲੇਖੇ ਪਾਵੇਗਾ, ਆਪ ਨਿਹਾਲ ਹੋਵੋਗੇ, ਹੋਰਨਾਂ ਲੱਖਾਂ ਜੀਆਂ ਦਾ ਭਲਾ ਕਰ ਸਕੋਗੇ। ਇਹ ਗੁਰੂ ਸਾਹਿਬ ਦਾ ਉਪਦੇਸ਼ ਹੈ, ਜਿਸ ਨੂੰ ਕਿਹਾ ਮਹਾਰਾਜ ਜਨ ਨਾਨਕ ਧੂੜ ਮੰਗੈ ਤਿਸ ਗੁਰ ਸ੍ਰਿਸ਼ਟੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਹ ਸੇਵਾ ਆਪਾਂ ਨੂੰ ਸੌਂਪੀ ਹੈ ਮਹਾਰਾਜ ਸਾਹਿਬ ਨੇ, ਸਰਬੰਸ ਵਾਰ ਕੇ ਪੰਥ ਨੂੰ ਇਹ ਸੇਵਾ ਦਿੱਤੀ ਹੋਈ ਹੈ। ਜੋ ਭਾਈ ਇਸ ਰਾਹ ਚੱਲਣਗੇ ਗੁਰੂ ਕਾ ਪੰਥ ਹੈ, ਬਾਕੀ ਦੁਨੀਆ ਦੇ ਵਿਹਾਰਾਂ 'ਚ ਫਸੇ ਹੋਏ ਲੋਕ ਹਨਗੇ। ਸੋ ਇਉਂ ਗੁਰੂ ਸਾਹਿਬ ਦੇ ਚਰਨਾਂ ਚਿੱਤ ਨੂੰ ਲਾ ਕੇ ਨਿਹਾਲ ਹੋਈਏ। ਇੱਥੇ ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਸੰਪੂਰਨ ਹੋਈਆਂ, ਚੌਥੇ ਪਾਤਸ਼ਾਹ ਦੀਆਂ ਸਵੇਰੇ, ਅੱਗੇ ਵੱਡੀ ਅਸ਼ਟਪਦੀ ਸਵੇਰੇ ਕਰਾਂਗੇ।
ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਇ।
ਪ੍ਰਭ ਭਾਵਸੀ ਜੋ ਪ੍ਰਭ ਪਾਏ ਥਾਂ,
ਜਨ ਨਾਨਕ ਹਰ ਆਰਾਧਿਆ, ਗੁਰ ਚਰਨੀ ਚਿਤ ਲਾਏ।
ਨਾਨਕ ਹਰ ਆਰਾਧਿ ਗੁਰ ਚਰਨੀ ਚਿਤ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।